ਜਸਵੀਰ ਸਿੰਘ ਮੇਰਾ ਨਾਮ ਜੀ, ਸੁਖਦੇਵ ਸਿੰਘ ਦਾ ਮੁੰਡਾ ਹੈ ਮੈਂ ਜੀ। ਫਾਦਰ ਸਾਹਿਬ ਸੀ ਮੇਰੇ, ਭੰਗ ਜਿਹੜੀ ਪਿੰਡ ਹੈ ਸਾਡਾ ਜੀ। ਆਪਰੇਸ਼ਨ ਕਰਵਾ ਕਰਵਾਇਆ ਸੀਗਾ ਸੀ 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 ਨੇ ਪਿੱਤੇ ਦਾ ਦੋ ਵਾਰੀ ਆਪਰੇਸ਼ਨ ਕਰਵਾ ਲਿਆ ਜੀ ਡਾਕਟਰ ਤੋਂ। ਵਿੱਚ ਹੀ ਪੱਥਰੀ ਪਈ ਹੈ ਜੀ, ਵਿੱਚ ਹੀ ਪਿੱਤਾ ਪਿਆ ਹੈ ਤੇ ਦੋ ਵਾਰੀ ਆਪਰੇਸ਼ਨ ਹੋ ਹੋ ਗਿਆ ਜੀ। ਗਿਆਰਾਂ ਐਮ ਐਮ ਦੀ ਪੱਥਰੀ ਪਈ ਹੈ ਵਿੱਚ ਜੀ, ਪਿੱਤੇ ਦੇ ਵਿੱਚ ਹੀ। ਅਲਟਰਾਸਾਊਂਡ ਸਾਡੇ ਕੋਲੇ ਜੀ, ਐਮ ਆਰ I ਸਾਡੇ ਕੋਲੇ ਹੈ ਤੇ ਹੁਣ ਹੁਣ ਵੀ ਡਾਕਟਰ ਕੋਈ ਕੋਈ ਜਵਾਬ ਨਹੀਂ ਦਿੰਦਾ ਹੈ ਜੀ।
ਆਪਰੇਸ਼ਨ ਦੌਰਾਨ ਇਹਨਾਂ ਨੇ ਪਿੱਤਾ ਕੱਢਣਾ, ਪਿੱਤਾ ਰਿਮੂਵ ਕਰਨ ਵਾਸਤੇ ਆਪਰੇਟ ਕੀਤਾ ਗਿਆ। ਉਹ ਪਿੱਤੇ ਦਾ ਵੀ ਕੁਛ ਹਿੱਸਾ ਵਿੱਚ ਪਿਆ ਔਰ ਪੱਥਰੀ ਹੈ ਜਿਹੜੀ ਗਿਆਰਾਂ ਐਮ ਐਮ ਦੀ ਹਜੇ ਵੀ ਵਿੱਚ ਪਈ ਹੈ, ਜਿਹਦੇ ਕਰਕੇ ਪੀੜਤ ਬਹੁਤ ਜ਼ਿਆਦਾ ਤਿਲ ਤਿਲ ਕਰਕੇ ਅਖੀਰ ਨੂੰ ਅੰਤ ਨੂੰ ਦਮ ਤੋੜ ਗਿਆ।
ਕਿ ਡਾਕਟਰ ਦੀ ਅਣਗਹਿਲੀ ਸੀ, ਕਿਉਂਕਿ ਦੋ ਵਾਰੀ ਆਪਰੇਸ਼ਨ ਜਿਹੜਾ ਪਿੱਤੇ ਦਾ ਹੋਇਆ, ਪਿੱਤੇ ਤੋਂ ਬਾਅਦ ਜਿਹੜੀ ਹੋਰ ਵੀ ਕਿਸੇ ਹਸਪੀਟਲ 'ਚ ਗਏ ਆ ਤਾਂ ਉਹਨਾਂ ਨੇ ਕਿਹਾ ਵੀ ਉੱਥੇ ਇਲਾਜ ਕਰਾਓ, ਤੇ ਡਾਕਟਰ ਦੀ ਅਣਗਹਿਲੀ ਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ। ਇਹ ਕੋਈ ਅੱਜ ਨਹੀਂ, ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਤੁਹਾਡੇ ਯਾਦ ਹੋਊਗਾ ਕਿ ਇੱਕ ਸੰਧੂ ਹਸਪਤਾਲ ਦੇ ਵਿੱਚ ਵੀ ਇਹ ਹੋਇਆ ਸੀਗਾ। ਉਦੋਂ ਮੰਦੀਰ ਦੇ ਕਿਸੇ ਸਾਡੀ ਸਤਿਕਾਰਯੋਗ ਭੈਣ ਸੀ, ਉਹਦਾ ਵੀ ਉੱਥੋਂ ਆਪਰੇਸ਼ਨ ਕਰਾਇਆ ਸੀ, ਉਦੋਂ ਵੀ ਡਾਕਟਰ ਦੀ ਅਣਗਹਿਲੀ ਸਾਹਮਣੇ ਆਈ ਸੀ। ਤੇ ਜਦੋਂ ਅੱਜ ਅਸੀਂ ਇੱਥੇ ਆਏ ਹਾਂ ਤੇ ਡੀਐਸਪੀ ਸਾਹਿਬ ਜੀ ਆਏ ਨੇ ਤੇ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ। ਉਹ ਕਹਿੰਦੇ ਵੀ ਇਹ ਇਹ ਕੋਈ ਹੈ ਨਹੀਂ ਬਣਨ ਵਾਲਾ, ਕਿਉਂਕਿ ਚੋਣਾਂ ਕਰਕੇ ਚੋਣ ਕਮਿਸ਼ਨ ਵੱਲੋਂ ਕੌਣ ਕਨੈਕਟਰ ਜਿਹੜਾ ਲੱਗਾ ਹੋਇਆ ਹੈ। ਤੇ ਸਾਡਾ ਇਹ ਜਵਾਬ ਸੀ
ਅਸੀਂ ਵੀ ਵਾਇਲੈਂਸ ਦਾ ਕਿਸੇ ਦਾ ਪਾਰਟ ਬਣੀਏ। ਅਸੀਂ ਕਦੇ ਵੀ ਕਿਸੇ ਵਾਇਲੈਂਸ ਦਾ ਪਾਰਟ ਨਹੀਂ ਬਣਨਾ ਚਾਹੁੰਦੇ। ਅਸੀਂ ਸਿਰਫ ਮਰੀਜ਼ਾਂ ਦੀ ਸੇਵਾ ਕਰਨੀ ਚਾਹੁੰਦੇ ਹਾਂ, ਉਹ ਵੀ ਹਲੀਮੀ ਨਾਲ। ਪਰ ਆਹ ਹੁਣ ਜਿਵੇਂ ਬੋਡੀ ਰੱਖੇ ਬੈਠੇ ਹੈ, ਇਹ ਕਲੀਅਰ ਕੱਟ ਕੇਸ ਹੈ ਬਲੈਕਮੇਲਿੰਗ ਦਾ। ਇਸ 'ਚੋਂ ਕੀ ਹੈ? ਜੇ ਇਹਨਾਂ ਨੂੰ ਲੀਗਲ ਐਕਸ਼ਨ ਲੈਣਾ ਤਾਂ ਇਹ ਕੋਰਟ 'ਚ ਜਾਣ, ਪੋਸਟਮਾਰਟਮ ਕਰਾਉਣ। ਬੋਡੀ ਰੱਖ ਕੇ ਕੀ ਮਿਲੂਗਾ? ਸਿੱਧੀ ਸਾਫ਼ ਦਿਖ ਰਿਹਾ ਵੀ ਇਹ ਬਲੈਕਮੇਲਿੰਗ ਕਰਨਾ ਚਾਹੁੰਦੇ ਆ। ਤਾਂ ਇਸ 'ਚ ਸਾਨੂੰ ਮੀਡੀਆ ਭਰਾਵਾਂ ਦੀ ਅਤੇ ਸਾਰੇ ਹੋਰ ਜੋ ਵਰਗ ਟਰੀਟਮੈਂਟ ਲੈਂਦਾ ਉਹਨਾਂ ਨੂੰ ਚਾਹੀਦਾ ਵੀ ਜੇ ਸਾਨੂੰ ਵਧੀਆ ਟਰੀਟਮੈਂਟ ਮਿਲ ਰਿਹਾ ਤਾਂ ਉਹਨੂੰ ਉਹ ਉਹਦੇ ਨਾਲ ਇਸ ਤਰ੍ਹਾਂ ਦੀਆਂ।
ਕਿ ਡਾਕਟਰ ਦੀ ਅਣਗਹਿਲੀ ਸੀ, ਕਿਉਂਕਿ ਦੋ ਵਾਰੀ ਆਪਰੇਸ਼ਨ ਜਿਹੜਾ ਪਿੱਤੇ ਦਾ ਹੋਇਆ, ਪਿੱਤੇ ਤੋਂ ਬਾਅਦ ਜਿਹੜੀ ਹੋਰ ਵੀ ਕਿਸੇ ਹਸਪੀਟਲ 'ਚ ਗਏ ਆ ਤਾਂ ਉਹਨਾਂ ਨੇ ਕਿਹਾ ਵੀ ਉੱਥੇ ਇਲਾਜ ਕਰਾਓ, ਤੇ ਡਾਕਟਰ ਦੀ ਅਣਗਹਿਲੀ ਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ। ਇਹ ਕੋਈ ਅੱਜ ਨਹੀਂ, ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਤੁਹਾਡੇ ਯਾਦ ਹੋਊਗਾ ਕਿ ਇੱਕ ਸੰਧੂ ਹਸਪਤਾਲ ਦੇ ਵਿੱਚ ਵੀ ਇਹ ਹੋਇਆ ਸੀਗਾ। ਉਦੋਂ ਮੰਦੀਰ ਦੇ ਕਿਸੇ ਸਾਡੀ ਸਤਿਕਾਰਯੋਗ ਭੈਣ ਸੀ, ਉਹਦਾ ਵੀ ਉੱਥੋਂ ਆਪਰੇਸ਼ਨ ਕਰਾਇਆ ਸੀ, ਉਦੋਂ ਵੀ ਡਾਕਟਰ ਦੀ ਅਣਗਹਿਲੀ ਸਾਹਮਣੇ ਆਈ ਸੀ। ਤੇ ਜਦੋਂ ਅੱਜ ਅਸੀਂ ਇੱਥੇ ਆਏ ਹਾਂ ਤੇ ਡੀਐਸਪੀ ਸਾਹਿਬ ਜੀ ਆਏ ਨੇ ਤੇ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ। ਉਹ ਕਹਿੰਦੇ ਵੀ ਇਹ ਇਹ ਕੋਈ ਹੈ ਨਹੀਂ ਬਣਨ ਵਾਲਾ, ਕਿਉਂਕਿ ਚੋਣਾਂ ਕਰਕੇ ਚੋਣ ਕਮਿਸ਼ਨ ਵੱਲੋਂ ਕੌਣ ਕਨੈਕਟਰ ਜਿਹੜਾ ਲੱਗਾ ਹੋਇਆ ਹੈ। ਤੇ ਸਾਡਾ ਇਹ ਜਵਾਬ ਸੀ।